ਬਾਬਾ ਗੋਬਿੰਦ ਦਾਸ ਜੀ ਬੈਰਾਗੀ ਯਾਦਗਾਰੀ ਮੇਲਾ ਹੁੰਦਾ ਹੈ। ਪਿੰਡ ਹੈ Salemshah, Fazilka ਦੇ ਲਾਗੇ ਹੀ ਹੈ ਔਰ ਦੋ ਦਿਨ ਦਾ ਮੇਲਾ ਹੁੰਦਾ ਹੈ। ਬੜਾ ਮੇਲਾ ਭਰਦਾ ਹੈ। ਕਲਾਕਾਰ ਤੇ ਗੇਮਾਂ ਖੇਡਾਂ ਬੜੀਆਂ ਹੁੰਦੀਆਂ ਨੇ ਇੱਥੇ। ਬਾਬਾ ਗੋਬਿੰਦ ਦਾਸ ਵੈਲਫੇਅਰ ਸੁਸਾਇਟੀ ਇਹਨਾਂ ਦੇ ਵੱਲੋਂ ਗ੍ਰਾਮ ਪੰਚਾਇਤ Salemshah ਦੀ ਤੇ ਦਸ਼ਮੇਸ਼ ਸਪੋਰਟਸ ਕਲੱਬ Salemshah ਦੀ, ਇਹ ਮਿਲ ਕੇ ਕਰਾਉਂਦੇ ਨੇ ਮੇਲਾ। ਪੂਰਾ ਨਗਰ ਜਿਹੜਾ ਪਿੰਡ ਹੈ ਉਹ ਉਹਦੇ ਵਿੱਚ ਹਰੇਕ ਦਾ ਸਹਿਯੋਗ ਹੁੰਦਾ ਹੈ। ਆਦਮੀ, ਨੌਜਵਾਨ, ਔਰਤਾਂ, ਹਰੇਕ ਵਿਅਕਤੀ ਉੱਥੇ ਪੂਰਾ ਸਹਿਯੋਗ ਦਿੰਦਾ ਹੈ। ਬੜਾ ਖੂਬਸੂਰਤ ਮੇਲਾ ਹੁੰਦਾ ਹੈ ਤੇ ਮੇਲੇ ਦੇ ਵਿੱਚ ਦੇਖਣ ਵਾਲੀਆਂ ਚੀਜ਼ਾਂ ਬੜੀਆਂ ਨੇ। ਤਰ੍ਹਾਂ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਗੰਨੇ ਦਾ ਜੂਸ, ਜਲੇਬੀ ਪੰਜਾਬੀਆਂ ਦੀ, ਲੱਡੂ, ਹੋਰ ਖਿਡੌਣੇ ਤੇ ਬੱਚਿਆਂ ਵਾਸਤੇ ਝੂਲੇ ਵੱਖ-ਵੱਖ ਤਰ੍ਹਾਂ ਦੇ, ਹੋਰ ਕਈ ਸਟਾਲਾਂ ਨੇ ਜਿਹੜੀਆਂ ਇਸ ਪਿੰਡ ਦੇ ਵਿੱਚ ਇਸ ਮੇਲੇ ਤੇ ਲੱਗਦੀਆਂ ਨੇ। ਹੁਣ ਥੋੜ੍ਹੀ ਜਿਹੀ ਹੋਰ ਗੱਲ ਦੱਸਦੇ ਹਾਂ ਕਿ ਇਹ Salemshah ਪਿੰਡ ਉਹੀ ਪਿੰਡ ਹੈ ਜਿੱਥੇ ਫਜ਼ਲ ਖਾਨ ਵੱਟੂ ਰਹਿੰਦੇ ਸਨ, ਨੰਬਰਦਾਰ ਫਜ਼ਲ ਖਾਨ ਵੱਟੂ। ਨੰਬਰਦਾਰ ਫਜ਼ਲ ਖਾਨ ਵੱਟੂ ਜਿਨ੍ਹਾਂ ਦੇ ਨਾਂ ਤੇ Fazilka ਸ਼ਹਿਰ ਦਾ ਨਾਂ ਪਿਆ। ਹਾਲਾਂਕਿ ਪਹਿਲਾਂ ਤਾਂ ਬੰਗਲਾ ਨਾਂ ਸੀਗਾ, ਪਰ ਜਦੋਂ ਉਹਨਾਂ ਨੇ ਜ਼ਮੀਨ ਦਿੱਤੀ ਹੈ ਬਰਤਾਨੀਆ ਹਕੂਮਤ ਨੂੰ, ਤਾਂ ਉਸ ਵੇਲੇ ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਕਿ ਸ਼ਹਿਰ ਦਾ ਨਾਂ ਮੇਰੇ ਨਾਂ ਤੇ ਰੱਖਿਆ ਜਾਵੇ। ਉਦੋਂ ਇਸ ਸ਼ਹਿਰ ਦਾ ਨਾਂ ਫਜ਼ਲ ਕੀ ਰੱਖਿਆ ਸੀ ਔਰ ਪਹਿਲੇ ਉਹ ਪਿੰਡ ਸੀਗਾ ਜਿਹੜਾ Salemshah, ਉਸ ਨੂੰ ਵੀ ਫਜ਼ਲ ਕੀ ਹੀ ਪੁਕਾਰਦੇ ਸੀਗੇ। ਲਾਗੇ ਹੈ ਸ਼ਹਿਰ ਦੇ ਇਹ ਪਿੰਡ। ਤਾਂ ਖੈਰ ਮੇਲੇ ਦੀ ਗੱਲ ਹੋ ਰਹੀ ਹੈ ਤਾਂ ਮੇਲੇ ਦੇ ਬਾਰੇ ਵਿੱਚ ਦੱਸ ਦਿਆਂ ਕਿ ਕੀ ਕੀ ਹੁੰਦਾ। ਵਾਲੀਬਾਲ ਟੀਮ, ਪਹਿਲਾ ਇਨਾਮ ਦੇਖੋ ਕਿੰਨਾ ਹੈ, ਇਕਤਾਲੀ ਹਜ਼ਾਰ ਰੁਪਏ ਤੇ ਦੂਜਾ ਇਨਾਮ ਇਕੱਤੀ ਹਜ਼ਾਰ ਰੁਪਏ। ਰੱਸਾਕੱਸੀ ਹੁੰਦੀ ਹੈ, ਪਹਿਲਾ ਇਨਾਮ ਹੁੰਦਾ ਹੈ ਸਤਾਰਾਂ ਹਜ਼ਾਰ ਰੁਪਏ ਤੇ ਦੂਸਰਾ ਇਨਾਮ ਤੇਰਾਂ ਹਜ਼ਾਰ ਰੁਪਏ। ਕਬੱਡੀ ਲੜਕਿਆਂ ਦੀ, ਇਹਦੇ ਵਿੱਚ ਕਈ ਟੀਮਾਂ ਆਉਂਦੀਆਂ ਨੇ, ਪਰ ਜਿਹੜੀ ਲੜਕੀਆਂ ਦੀ ਕਬੱਡੀ ਹੈ, ਪੰਜਾਬ ਤੇ ਹਰਿਆਣੇ ਦੇ ਟੀਮਾਂ ਆਉਣਗੀਆਂ, ਆਈਆਂ ਨੇ ਅੱਜ। ਉਹਨਾਂ ਦਾ ਅੱਜ ਮੈਚ ਖੇਡਿਆ ਗਿਆ। ਬਹੁਤ ਵਧੀਆ ਮੈਚ ਸੀਗਾ ਤੇ ਬੱਚਿਆਂ ਦੇ ਵੱਲੋਂ ਐਕਸ਼ਨ ਕਬੱਡੀ ਦਾ ਜਿਹੜਾ ਮੈਚ ਹੈ ਉਹ ਵੀ ਖੇਡਿਆ ਗਿਆ। ਹੁਣ ਗੱਲ ਕਰਦੇ ਹਾਂ ਕਿ ਦੋ ਦਿਨੀ ਮੇਲਾ ਹੈ, ਇੱਕ ਤਾਂ ਅੱਜ ਗੁਜ਼ਰ ਗਿਆ, ਇੱਕ ਕੱਲ੍ਹ ਆਊਗਾ ਵੀਹ ਮਾਰਚ ਨੂੰ। ਉਸ ਵਕਤ ਹੋਏਗੀ ਓਪਨ ਕਬੱਡੀ ਸਿਰਫ ਲੜਕਿਆਂ ਦੀ ਤੇ ਪਹਿਲਾ ਇਨਾਮ ਹੈ ਪੰਤਾਲੀ ਹਜ਼ਾਰ ਰੁਪਏ, ਦੂਸਰਾ ਇਨਾਮ ਪੈਂਤੀ ਹਜ਼ਾਰ ਰੁਪਏ। ਤਕੜੇ ਇਨਾਮ ਰੱਖੇ ਹੋਏ ਆ ਇਹਨਾਂ ਨੇ। ਤੇ ਕਬੱਡੀ ਓਪਨ ਹੈ ਜਿਹੜੀ ਲੜਕਿਆਂ ਦੀ, ਇਹਦੇ ਵਿੱਚ ਬੈਸਟ ਰੇਡਰ ਤੇ ਜਾਫੀ ਉਸ ਨੂੰ ਵੀ ਇਕਵੰਜਾ ਸੌ ਇਕਵੰਜਾ ਸੌ ਰੁਪਏ ਦੇ ਨਾਲ ਸਨਮਾਨਿਤ ਕੀਤਾ ਜਾਏਗਾ। ਪੂਰਾ ਮਤਲਬ ਆਸ-ਪਾਸ ਦੇ ਜਿਹੜੇ ਲਾਗੇ ਪਿੰਡ ਨੇ ਉਹ ਇਸ ਮੇਲੇ ਨੂੰ ਜ਼ਰੂਰ ਦੇਖਦੇ ਆ। ਇੱਕ ਖਾਸੀਅਤ ਹੋਰ ਦੇਖੋ, ਮੇਲੇ ਦੇ ਵਿੱਚ ਕਲਾਕਾਰ ਵੀ ਆਉਂਦੇ ਆ, ਸੱਭਿਆਚਾਰਕ ਪ੍ਰੋਗਰਾਮ ਹੁੰਦਾ ਕਿਉਂਕਿ ਪੰਜਾਬ ਦਾ ਮੇਲਾ ਹੈ ਤੇ ਉੱਥੇ ਸੱਭਿਆਚਾਰਕ ਪ੍ਰੋਗਰਾਮ ਨਾ ਹੋਵੇ ਇਹ ਤਾਂ ਸੰਭਵ ਨਹੀਂ ਹੈ ਨਾ। ਪੰਜਾਬੀਆਂ ਦਾ ਸੱਭਿਆਚਾਰ ਤਾਂ ਇੱਕ ਅਲੱਗ ਹੀ ਹੁੰਦਾ। ਤਾਂ ਇਸ ਵਾਰ ਜਿਹੜੇ ਕਲਾਕਾਰ ਆ ਰਹੇ ਨੇ ਪੰਜਾਬ ਦੇ, ਉਹ ਨੇ ਕਲਾਕਾਰ ਅਮਨ ਰੋਜੀ। ਉਹ ਪੇਸ਼ ਕਰਨਗੇ ਪ੍ਰੋਗਰਾਮ, ਸੱਭਿਆਚਾਰ ਹੈ। ਤੇ ਅਮਨ ਰੋਜੀ ਜੀ ਅੱਜ ਯਾਨੀ ਵੀਹ ਮਾਰਚ ਨੂੰ ਦੁਪਹਿਰ ਦੇ ਇੱਕ ਵਜੇ ਪ੍ਰੋਗਰਾਮ ਪੇਸ਼ ਕਰਨਗੇ ਅਮਨ ਰੋਜੀ। ਹੋਰ ਕਿਹੜੀਆਂ ਸਟਾਲਾਂ ਨੇ, ਲੋਕ ਕੀ ਕਹਿੰਦੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲਈਏ।
ਦੱਸੋ ਜੀ ਮੇਲੇ ਬਾਰੇ, ਕਿਵੇਂ ਮੇਲਾ ਚੱਲ ਰਿਹਾ ਜੀ?
ਬਹੁਤ ਵਧੀਆ ਜੀ।
ਤੁਸੀਂ ਆ ਪਕੌੜੇ ਲਾਏ ਆ, ਜਲੇਬੀਆਂ ਲਾਈਆਂ, ਤੁਹਾਨੂੰ ਕੀ ਮਤਲਬ ਲੋਕ ਸੰਗਤਾਂ ਤੁਹਾਡੇ ਕੋਲ ਲੈ ਰਹੀਆਂ?
ਹਾਂਜੀ ਹਾਂਜੀ, ਲੈ ਰਹੀਆਂ ਜੀ।
ਲਗਾਤਾਰ ਦੁਕਾਨ ਜਿਹੜੀ ਤੁਸੀਂ ਬਣਾਈ ਹੈ ਪੂਰੀ ਤਰ੍ਹਾਂ ਕਮਾ ਕੇ ਜਾਓਗੇ ਕੱਲ੍ਹ ਤੱਕ?
ਹਾਂਜੀ ਹਾਂਜੀ, ਬਾਬੇ ਦੀ ਕਿਰਪਾ ਹੈ ਜੀ।
ਇਹ ਬਾਬੇ ਦਾ ਮੇਲਾ ਕਿੰਨੇ ਸਾਲਾਂ ਤੋਂ ਲੱਗ ਰਿਹਾ ਜੀ ਇੱਥੇ?
ਇਹ ਬਹੁਤ ਸਾਲ ਹੋ ਗਏ, ਸਾਡੇ ਸੰਭਲੇ ਤੋਂ ਪਹਿਲਾਂ ਦਾ ਲੱਗ ਰਿਹਾ ਜੀ।
ਪਹਿਲਾਂ ਜੀ ਬਾਈ ਜੀ ਨੇ ਦੱਸਿਆ ਜੀ ਪਾਕਿਸਤਾਨ ਤੋਂ ਵੀ ਬਾਬਾ ਜੀ ਗੋਬਿੰਦ ਦਾਸ ਜੀ ਬੈਰਾਗੀ ਜੀ ਪਾਕਿਸਤਾਨ ਵੀ ਹੈਗੇ ਸਨ। ਉਹ ਹਿੰਦੁਸਤਾਨ ਜਦੋਂ ਆਪਾਂ ਆ ਕੇ ਵਸੇ ਤਾਂ ਇੱਥੇ ਵੀ ਆਪਾਂ ਬਣਾਇਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਦੱਸੋ ਬਾਬਾ ਜੀ ਮੇਲੇ ਤੇ ਕਿਵੇਂ ਤੁਹਾਨੂੰ ਲੱਗਿਆ ਜੀ, ਮੇਲਾ ਵੇਖਣ ਆਏ, ਕਿਹੜੇ ਪਿੰਡ ਤੋਂ ਆਏ ਹੋ?
ਵੀ ਅਸੀਂ ਤਾਂ ਲਾਧੂਕਾ ਤੋਂ ਆਏ ਆ ਜੀ, ਝੁੱਗੇ ਲਾਲ ਸਿੰਘ ਤੋਂ। ਜੋ ਬੱਚੇ ਛੋਟੇ ਛੋਟੇ ਬੱਚੇ ਆ ਜੀ, ਘਰ ਦੇ ਅੱਖਾਂ ਦਾ ਮਨਾਖੇ ਆ ਜੀ। ਇੱਥੇ ਅੱਜ ਭੋਗ ਸੀ ਆ ਜੀ ਤੇ ਭੋਗ ਤੇ ਟਾਈਮ ਲਾਉਣ ਆਏ ਸੀਗੇ। ਜਿਵੇਂ ਵੀ ਦੁਕਾਨਾਂ ਤੋਂ ਕਈ ਵਾਰੀ ਸੇਵਾ ਇਕੱਠੀ ਕਰ ਲਈਦੀ ਆ, ਕੋਈ ਦਸ ਕੋਈ ਵੀਹ, ਕਈ ਵਾਰੀ ਕੋਈ ਜਵਾਕਾਂ ਨੂੰ ਚੀਜ਼ ਜਾਂ ਪਕੌੜੇ ਜਾਂ ਕੋਈ ਚੀਜ਼ ਖਾਣ ਨੂੰ ਦੇ ਦਿੰਦਾ ਜੀ, ਯਾਰ ਇਵੇਂ ਲੈ ਕੇ ਜਾ ਵੜੀਦਾ ਜੀ। ਤੇ
ਇੱਥੇ ਮੇਲੇ ਤੇ ਆਏ ਸੀ ਤੁਸੀਂ, ਮੰਨ ਲਓ ਤੁਹਾਡਾ ਭੋਗ ਦੇ ਵਿੱਚ ਟਾਈਮ ਮਿਲਿਆ ਜੀ ਬਾਬਾ ਜੀ ਤੁਹਾਨੂੰ?
ਹਾਂਜੀ, ਸਾਨੂੰ ਟਾਈਮ ਮਿਲਿਆ ਸੀਗਾ ਜੀ। ਤੇ ਬੱਚੇ ਨੇ ਵੀ ਸ਼ਬਦ ਬੋਲਿਆ ਸੀਗਾ ਤੇ ਦਾਸ ਨੇ ਵੀ ਸ਼ਬਦ ਬੋਲਿਆ ਸੀਗਾ ਜੀ।
ਠੀਕ ਹੈ ਬਾਬਾ ਜੀ।
ਇਹ ਨਿੱਕੇ ਨਿੱਕੇ ਬੱਚੇ ਵੀ ਆਏ ਜੀ, ਮੇਲੇ ਦਾ ਆਨੰਦ ਵੀ ਮਾਣ ਰਿਹਾ ਤੇ ਗੁਰੂ ਦੀ ਓਟ ਵਿੱਚ ਇਹਨਾਂ ਨੇ ਸ਼ਬਦ ਵੀ ਬੋਲਿਆ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਇਹ ਜਿਹੜਾ ਮੇਲਾ ਤੁਸੀਂ ਦੇਖਿਆ, ਬਾਬਾ ਗੋਬਿੰਦ ਦਾਸ ਜੀ ਬੈਰਾਗੀ, ਪਿੰਡ Salemshah ਦਾ, ਔਰ ਇਹਦੀ ਜਿਹੜੀ ਵੀਡੀਓ ਬਣਾਈ ਹੈ ਉਹ ਬਣਾਈ ਹੈ ਮੇਰੇ ਵੀਰ ਬੱਬੀ ਖੋਸਾ ਜੀ ਨੇ। ਇਸ ਮੇਲੇ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।